ਤਾਂ ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਇਹ ਕੂੜ ਬੋਲ, ਝੂਠੀਆਂ ਰਚਨਾਵਾਂ ਸੁਣਾ ਕੇ, ਝੂਠੀਆਂ ਕਹਾਣੀਆਂ ਸੁਣਾ ਕੇ ਇਹ ਮੁਰਦਾਰ ਖਾ ਰਹੇ ਨੇ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਵਣ ਜਾਏ। ਵੈਸੇ ਸਮਝਾਉਂਦੇ ਨੇ ਦੂਜਿਆਂ ਨੂੰ, ਭਾਈ ਧਰਮ ਇਹ ਹੁੰਦਾ ਏ। ਆਪ ਨੂੰ ਧਰਮ ਪਤਾ ਨਹੀਂ। ਤਾਂਹੀਓ ਤੇ ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਕਹਿਤੀ, ਗਿਆਨ ਵਿਹੂਣਾ ਗਾਵੇ ਗੀਤ, ਭੁੱਖੇ ਮੁੱਲਾਂ ਘਰੇ ਮਸੀਤ, ਮਖੱਟੂ ਹੋਏ ਕੈ ਕੰਨ ਪੜਾਏ, ਫਕਰ ਕਰੇ ਹੋਰ ਜਾਤ ਗਵਾਏ, ਗੁਰ ਪੀਰ ਸਦਾਏ ਮੰਗਣ ਜਾਏ, ਤਾਂ ਕੈ ਮੂਲ ਨਾ ਲੱਗੀਐ ਪਾਏ। ਕਹਿੰਦੇ ਜਿਹੜੇ ਆਪਣੇ ਆਪ ਨੂੰ ਇਹ ਵੱਡੇ ਗੁਰੂ, ਪੀਰ, ਸੰਤ, ਬ੍ਰਹਮ ਗਿਆਨੀ, ਪੂਰਨ ਬ੍ਰਹਮ ਗਿਆਨੀ ਬਣੇ ਫਿਰਦੇ, ਇਹਨਾਂ ਦੇ ਪੈਰੀਂ ਨਾ ਪੈ ਜਾਇਓ, ਇਹ ਲੁੱਟ ਲੈਣਗੇ ਤੁਹਾਨੂੰ। ਪਰ ਮਾਫ ਕਰਿਓ ਗੁਰੂ ਪਿਆਰਿਓ, ਇਹਨਾਂ ਨੇ ਸਾਨੂੰ ਨਾ ਗੁਰਬਾਣੀ ਦੇ ਵਾਕ ਸੁਣਾ ਸੁਣਾ ਕੇ ਲੁੱਟਿਆ। ਇੱਕ ਬੇਨਤੀ ਕਰਾਂ, ਇੱਕ ਸ਼ਬਦ ਤੁਸੀਂ ਅਨੇਕਾਂ ਵਾਰੀ ਸੁਣਿਆ ਹੋਵੇਗਾ, "ਜੋ ਦੀਸੈ ਗੁਰਸਿੱਖੜਾ, ਤਿਸ ਨਿਵ ਨਿਵ ਲਾਗੋਂ ਪਾਏ ਜੀਉ।" ਇਹ ਪੰਕਤੀਆਂ ਸੁਣਾ ਕੇ ਬੜੇ ਲੋਕਾਂ ਨੂੰ ਬੇਵਕੂਫ ਬਣਾਇਆ, ਮੂਰਖ ਬਣਾਇਆ। ਮੈਂ ਗੱਲ ਕਰ ਰਿਹਾ ਗੁਰੂ ਸਾਹਿਬ ਕੁਰਬਾਨ ਕਿੱਤੋਂ ਜਾਂਦੇ ਨੇ ਤੇ ਕਿੱਤੋਂ ਕੁਰਬਾਨ ਨਹੀਂ ਜਾਂਦੇ। ਹੁਣ ਇਹ ਪੰਕਤੀਆਂ ਸੁਣਾ ਕੇ ਲੋਕਾਂ ਨੂੰ ਕਿਵੇਂ ਮੂਰਖ ਬਣਾਇਆ ਗਿਆ, ਗੌਰ ਕਰਿਓ ਜਰਾ। ਉਹਨਾਂ ਨੇ ਆਖਿਆ ਜੀ, "ਜੋ ਦੀਸੈ ਗੁਰਸਿੱਖੜਾ", ਬਾਣੀ ਦਾ ਵਾਕ ਹੈ ਨਾ। ਉਹਨਾਂ ਨੇ ਆਖਿਆ ਜਿਹੜੇ ਗੁਰਸਿੱਖੜੇ ਦਾ ਜ਼ਿਕਰ ਹੋ ਰਿਹਾ ਨਾ, ਉਹ ਗੁਰਸਿੱਖੜਾ ਵਾਂ ਮੈਂ, ਜਾਂ ਉਹਨਾਂ ਦੇ ਚੇਲੇ ਨੇ ਆਖਿਆ ਜੀ, ਆਹ ਜਿਹੜੇ ਬੈਠੇ, ਆਹ ਗੁਰਸਿੱਖੜਾ ਨੇ। ਤਿਸ ਨਿਵ ਨਿਵ ਲਾਗੋਂ ਪਾਏ ਜੀਉ। ਸਾਧ ਸੰਗਤ ਜੀ, ਪੈਰੀਂ ਪਾਓ, ਗੁਰੂ ਸਾਹਿਬ ਕਹਿ ਰਹੇ। ਵੇਖੋ, ਬੜੀ ਕਮਾਲ ਦੀ ਗੱਲ ਹੈ ਕਿ ਕਿਸੇ ਦੀ ਸ਼ਕਲ ਵੇਖ ਕੇ ਪਤਾ ਲੱਗ ਜਾਂਦਾ ਹੈ ਕਿ ਇਹ ਗੁਰਸਿੱਖੜਾ ਹੈ? ਕੋਈ ਕੇਵਲ ਪੱਗ ਬੰਨ੍ਹ ਲਵੇ ਜਾਂ ਦਾੜ੍ਹਾ ਸਾਬਤ ਸੂਰਤ ਰੱਖ ਲਵੇ ਜਾਂ ਸਰੀਰ ਉੱਤੇ ਕਕਾਰ ਪਾ ਲਏ, ਕੀ ਸਿੱਖ ਹੋ ਜਾਣਾ ਕੇਵਲ ਇਹਨਾਂ ਚੀਜ਼ਾਂ ਦਾ ਨਾਮ ਹੈ? ਬਾਣੀ ਨੇ ਤਾਂ ਗੱਲ ਕੁਝ ਹੋਰ ਆਖੀ ਹੈ। ਇਹਦਾ ਮਤਲਬ ਇਹ ਨਹੀਂ ਮੈਂ ਦਸਤਾਰ ਬੰਨ੍ਹਣ ਤੋਂ ਮਨ੍ਹਾ ਕਰ ਰਿਹਾ ਜਾਂ ਦਾੜ੍ਹਾ ਰੱਖਣ ਤੋਂ ਮਨ੍ਹਾ ਕਰ ਰਿਹਾ, ਕੇਸਾਂ ਤੋਂ ਮਨ੍ਹਾ ਕਰ ਰਿਹਾ ਜਾਂ ਕਕਾਰ ਪਾਉਣ ਤੋਂ ਮਨ੍ਹਾ ਕਰ ਰਿਹਾ। ਇਹ ਸਭ ਕੁਝ ਤੇ ਆਪਾਂ ਕਰਨਾ ਹੀ ਕਰਨਾ ਹੈ। ਸਾਬਤ ਸੂਰਤ ਰਹਿਣਾ ਹੈ, ਸੋਹਣੀ ਦਸਤਾਰ ਹੋਵੇ, ਕਕਾਰ ਧਾਰਨ ਕੀਤੇ ਹੋਣ, ਇਹ ਤਾਂ ਕਰਨਾ ਹੀ ਕਰਨਾ ਹੈ। ਪਰ ਕੇਵਲ ਸਿੱਖੀ ਇਹ ਬਾਹਰਲੇ ਪਹਿਰਾਵੇ ਦਾ ਨਾਮ ਨਹੀਂ ਹੈ। ਸਿੱਖੀ ਸ਼ੁਰੂ ਹੁੰਦੀ ਜੇ ਸੁਰਤ ਤੋਂ। ਜਿਹੜੀ ਗੱਲ ਪਾਤਸ਼ਾਹ ਨੇ ਬਾਣੀ 'ਚ ਵੀ ਕਹੀ ਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸੁਰਤ ਨੂੰ ਚੇਲਾ ਆਖਿਆ ਸੀ, ਸੁਰਤ ਨੂੰ ਸਿੱਖ ਆਖਿਆ ਸੀ। ਗੁਰੂ ਦੀ ਮੱਤ ਲੈ ਕੇ ਆਪਣੀ ਸੁਰਤ ਨੂੰ ਸਿੱਖ ਬਣਾਉਣਾ ਸੀਗਾ। ਜਿਹਦੀ ਸੁਰਤ ਸਿੱਖ ਬਣ ਜਾਂਦੀ ਹੈ ਨਾ, ਸਰੀਰਕ ਤੌਰ ਤੇ ਬਾਹਰੋਂ ਦੀ ਉਹ ਆਪੇ ਸਿੱਖ ਬਣ ਜਾਂਦਾ। ਅਸਲ ਦੇ ਵਿੱਚ ਗੱਲ ਸਾਰੀ ਦੀ ਸਾਰੀ ਸੁਰਤ ਦੀ ਸੀਗੀ, ਜਿਹਨੂੰ ਭਾਈ ਵੀਰ ਸਿੰਘ ਨੇ ਵੀ ਇਹ ਗੱਲ ਲਿਖੀ ਸੀ, ਸਿੱਖੀ ਹੈ ਬਲਵਾਨ ਕਰਨਾ ਸੁਰਤ ਨੂੰ, ਚੜ੍ਹਦੀ ਕਲਾ ਨਿਵਾਸ ਸਦ ਹੀ ਰੱਖਣਾ। ਸੁਰਤ ਨੂੰ ਬਲਵਾਨ ਕਰਨ ਦਾ ਨਾਮ ਸਿੱਖ ਹੋਣਾ ਹੁੰਦਾ ਹੈ। ਜਿੱਦਣ ਸਾਡੀ ਸੁਰਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਕੋਰਡਿੰਗ ਬਣ ਗਈ, ਜਾਂ ਜਿਹੜੀ ਪਰਿਭਾਸ਼ਾ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਗੁਰੂ ਅਮਰਦਾਸ ਜੀ ਦਿੰਦੇ ਨੇ, ਜਦੋਂ ਇਹ ਗੱਲ ਆਖਦੇ ਨੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜੀਉ ਰਹੈ ਗੁਰ ਨਾਲੇ। ਸਿੱਖ ਉਹਨੂੰ ਆਖਦੇ ਜਿਹੜਾ ਜੀਉ ਮਨ ਕਰਕੇ ਗੁਰੂ ਦੇ ਨਾਲ ਜੁੜਿਆ ਹੋਵੇ। ਜੀਉ ਰਹੈ ਗੁਰ ਨਾਲੇ, ਗੁਰ ਕੈ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸੰਭਾਲੇ, ਆਪ ਛੱਡ ਸਦਾ ਰਹੈ ਪਰਣੈ। ਉਹ ਆਪਾ ਭਾਵ ਛੱਡ ਦਿੰਦਾ ਹੈ, ਆਪਣਾ ਹੰਕਾਰ ਛੱਡ ਦਿੰਦਾ ਹੈ। ਉਹ ਫਿਰ ਡਿਗਰੀਆਂ ਲਾ ਲਾ ਕੇ ਨਹੀਂ ਘੁੰਮਦਾ, ਮੈਂ ਸੰਤ ਹਾਂ, ਮੈਂ ਬ੍ਰਹਮ ਗਿਆਨੀ ਹਾਂ, ਮੈਂ ਵੱਡਾ ਪੂਰਨ ਗੁਰਸਿੱਖ ਹਾਂ। ਉਹ ਡਿਗਰੀ ਨਹੀਂ ਲਾਉਂਦਾ, ਆਪ ਛੱਡ, ਹਉਮੈ ਛੱਡ ਦਿੰਦਾ। ਆਪ ਛੱਡ ਸਦਾ ਰਹੈ ਪਰਣੈ। ਪਰਣੈ ਦਾ ਮਤਲਬ ਹੁੰਦਾ ਆਸਰਾ। ਉਹ ਗੁਰੂ ਨੂੰ ਆਪਣਾ ਆਸਰਾ ਬਣਾਉਂਦਾ ਹੈ। ਆਪ ਛੱਡ ਸਦਾ ਰਹੈ ਪਰਣੈ, ਗੁਰ ਬਿਨ ਅਵਰ ਨਾ ਜਾਣੈ ਕੋਏ। ਗੁਰੂ ਤੋਂ ਬਿਨਾਂ ਉਹ ਹੋਰ ਕਿਸੇ ਨੂੰ ਨਹੀਂ ਜਾਣਦਾ, ਕੋਈ ਮੜ੍ਹੀ ਮਸਾਣ ਨੂੰ ਨਹੀਂ, ਕੋਈ ਕਿਸੇ ਦੇਵੀ ਦੇਵਤੇ ਨੂੰ ਨਹੀਂ, ਕੋਈ ਕਿਸੇ ਬੰਦੇ ਨੂੰ ਨਹੀਂ। ਉਹਦੀ ਜ਼ਿੰਦਗੀ ਦਾ ਇਹ ਸਿਧਾਂਤ ਬਣ ਜਾਂਦਾ ਹੈ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਉਹਦੀ ਜ਼ਿੰਦਗੀ ਦਾ ਸਿਧਾਂਤ ਬਣ ਜਾਂਦਾ, ਉਹ ਕਿਸੇ ਹੋਰ ਪਾਸੇ ਜਾਂਦਾ ਹੀ ਨਹੀਂ। ਤੇ ਜਦੋਂ ਇਹ ਪੰਕਤੀਆਂ ਦੀ ਵਿਆਖਿਆ ਸਾਡੇ ਸਾਹਮਣੇ ਕੀਤੀ ਗਈ ਨਾ, "ਜੋ ਦੀਸੈ ਗੁਰਸਿੱਖੜਾ, ਤਿਸ ਨਿਵ ਨਿਵ ਲਾਗੋਂ ਪਾਏ ਜੀਉ।" ਗੌਰ ਕਰਿਓ ਬੜੇ ਧਿਆਨ ਦੇ ਨਾਲ, ਬੜਾ ਬਰੀਕ ਵਿਸ਼ਾ ਹੈ ਗੁਰਮਤਿ ਦਾ। ਜਦੋਂ ਸਮਝਣਾ ਹੈ ਤੇ ਇਹਦੇ ਅੱਖਰੀ ਅਰਥ ਕਰਕੇ ਗੱਲ ਨਹੀਂ ਸਮਝ ਆਉਂਦੀ। ਅੱਖਰੀ ਅਰਥ ਇਹੀ ਬਣਦੇ ਵੀ ਜਿਹੜਾ ਤੈਨੂੰ ਗੁਰਸਿੱਖੜਾ ਨਜ਼ਰ ਆ ਰਿਹਾ ਨਾ, ਉਹਦੇ ਪੈਰੀਂ ਹੱਥ ਲਾ ਦਿਓ ਜਾ ਕੇ। ਅੱਛਾ, ਫਿਰ ਇੱਕ ਸਵਾਲ ਹੈ ਹੁਣ, ਜੇ ਮੰਨ ਲਓ ਗੁਰਸਿੱਖੜਾ ਨਜ਼ਰ ਆ ਰਿਹਾ ਬਾਹਰੋਂ ਬਾਹਰੋਂ, ਉਹਦੇ ਪੈਰੀਂ ਹੱਥ ਲਾਉਣੇ ਨੇ, ਫਿਰ ਕਦੀ ਕਿਸੇ ਨੇ ਕਿਸੇ ਰਿਕਸ਼ੇ ਵਾਲਾ ਜਿਹੜਾ ਕੋਈ ਗੁਰਸਿੱਖ ਹੋਵੇ, ਕਈ ਰਿਕਸ਼ੇ ਵਾਲੇ ਵੀ ਤੁਸੀਂ ਪੰਜਾਬ ਦੀ ਧਰਤੀ ਚੱਲ ਜਾਓ, ਤੁਹਾਨੂੰ ਮਿਲ ਜਾਣਗੇ, ਖੰਡੇ ਕੀ ਪੌਲ ਲਈ ਹੋਈ ਹੈ ਉਹਨਾਂ ਨੇ, ਰਿਕਸ਼ਾ ਚਲਾਉਂਦੇ ਨੇ, ਕਿਰਤ ਹੈ ਜੀ, ਜਿੱਦਾਂ ਦੀ ਮਰਜ਼ੀ ਹੋ ਸਕਦੀ ਹੈ। ਅਗਲੇ ਰਿਕਸ਼ਾ ਚਲਾਉਂਦੇ ਨੇ, ਕੋਈ ਸਬਜ਼ੀਆਂ ਦੀ ਰੇਹੜੀ ਵੀ ਲਾ ਰਿਹਾ ਹੋ ਸਕਦਾ ਹੈ, ਕੋਈ ਮੰਡੀ ਵਿੱਚ ਬੈਠਾ ਉੱਥੇ ਸਬਜ਼ੀ ਵੇਚਦਾ ਪਿਆ ਹੈ, ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਕੰਮ ਕਰ ਰਿਹਾ ਹੈ, ਜਿਹੜਾ ਆਮ ਲੋਕਾਂ ਨੂੰ ਲੱਗਦਾ ਹੈ ਵੀ ਇਹ ਕੰਮ ਬੜੇ ਛੋਟੇ ਹੁੰਦੇ। ਵੈਸੇ ਕੰਮ ਕੋਈ ਵੀ ਛੋਟਾ ਨਹੀਂ ਹੁੰਦਾ, ਬੰਦੇ ਦੀ ਸੋਚ ਛੋਟੀ ਹੁੰਦੀ ਹੈ। ਜਿੱਥੇ ਇਮਾਨਦਾਰੀ ਹੈ ਨਾ, ਸਭ ਕੰਮ ਹੀ ਵੱਡੇ ਨੇ। ਕੋਈ ਰਿਕਸ਼ਾ ਚਲਾਉਣ ਵਾਲਾ ਕਦੀ ਐਸੇ ਗੁਰਸਿੱਖ ਨੂੰ ਜਾ ਕੇ ਕਿਸੇ ਨੇ ਮੱਥਾ ਟੇਕਿਆ, ਕੋਈ ਉਹਦੇ ਪੈਰੀਂ ਪਿਆ ਅੱਜ ਤੱਕ? ਜਿਹੜੇ ਇਹ ਪੰਕਤੀਆਂ ਪੜ੍ਹ ਪੜ੍ਹ ਕੇ ਸੁਣਾਉਂਦੇ ਵੀ ਸਾਡੇ ਬਾਬਾ ਜੀ ਨੂੰ ਮੱਥਾ ਟੇਕੋ, ਇਹ ਗੁਰਸਿੱਖ ਹੈ, ਤੇ ਇਹ ਗੁਰਸਿੱਖ ਤਾਂ ਫਿਰ ਇੱਕ ਰਿਕਸ਼ੇ ਵਾਲਾ ਵੀ ਹੋ ਸਕਦਾ, ਇੱਕ ਕੇਲਿਆਂ ਦੀ ਰੇਹੜੀ ਲਾਉਣ ਵਾਲਾ ਵੀ ਹੋ ਸਕਦਾ, ਹੋ ਸਕਦਾ ਹੈ ਉਹ ਕੋਈ ਛੋਟੀ ਪੋਸਟ ਦੇ ਉੱਤੇ ਕਿਸੇ ਦਫ਼ਤਰ ਦੇ ਵਿੱਚ ਕੰਮ ਕਰਦਾ ਹੋਏ, ਉਹ ਵੀ ਹੋ ਸਕਦਾ ਹੈ। ਜਾਂ ਬੜੇ ਬਾਹਰਲੇ ਤੌਰ ਤੇ ਆਪਾਂ ਗੁਰਸਿੱਖ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ, ਫਿਰ ਤੇ ਸਾਡਾ ਇਹੀ ਕੰਮ ਰਹਿ ਜਾਏਗਾ ਵੀ ਜਿੱਥੇ ਵੀ ਕੋਈ ਕਿਰਪਾਨ ਵਾਲਾ ਘੁੰਮਦਾ ਪਿਆ, ਅਸੀਂ ਬਸ ਉਹਨੂੰ ਮੱਥਾ ਹੀ ਟੇਕੀ ਜਾਈਏ, ਤਿਸ ਨਿਵ ਨਿਵ ਲਾਗੋਂ ਪਾਏ ਜੀਉ, ਤਿਸ ਨਿਵ ਨਿਵ ਲਾਗੋਂ ਪਾਏ ਜੀਉ। ਫਿਰ ਤੇ ਇਹੀ ਗੱਲ ਹੋ ਜਾਏਗੀ ਨਾ ਵੀ ਜਿੰਨੇ ਕੁ ਤੁਸੀਂ ਇੱਥੇ ਮੰਨ ਲਓ ਬੈਠੇ ਹੋ ਜਾਂ ਬਾਹਰ ਆਏ ਹੋ, ਤੇ ਇਹ ਗੱਲ ਜੇ ਮੰਨ ਲਓ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨੀ ਹੈ ਕਿ ਜੋ ਦੀਸੈ ਗੁਰਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਉ, ਵੀ ਬਾਹਰੋਂ ਦੀ ਮੈਨੂੰ ਸ਼ਕਲ ਗੁਰਸਿੱਖ ਵਾਲੀ ਨਜ਼ਰ ਆ ਰਹੀ, ਫਿਰ ਤੇ ਮੈਂ ਮੱਥੇ ਟੇਕਦਾ ਹੀ ਰਹਿ ਜਾਵਾਂਗਾ। ਫਿਰ ਤੇ ਅੰਦਰ ਪੁੱਜਦੇ ਪੁੱਜਦੇ ਮੈਨੂੰ 2-3 ਘੰਟੇ ਲੱਗ ਜਾਣਗੇ ਵੀ ਪਹਿਲਾਂ ਸਾਰਿਆਂ ਦੇ ਪੈਰੀਂ ਹੱਥ ਲਾ ਲਵਾਂ ਤੇ ਫਿਰ ਅੰਦਰ ਜਾਵਾਂ, ਕਿਉਂਕਿ ਸਾਰਿਆਂ ਨੇ ਪੱਗਾਂ ਬੰਨ੍ਹੀਆਂ ਹੋਈਆਂ, ਸਾਰਿਆਂ ਨੇ ਦਾੜ੍ਹੇ ਸਾਬਤ ਸੂਰਤ ਨੇ, ਕਿਰਪਾਨਾਂ ਸਾਰਿਆਂ ਨੇ ਪਾਈਆਂ ਨੇ। ਫਿਰ ਤੇ ਤਿਸ ਨਿਵ ਨਿਵ ਲਾਗੋਂ ਪਾਏ ਜੀਉ ਸਿਧਾਂਤ ਕਿੱਥੇ ਜਾਏਗਾ ਫਿਰ? ਅਸਲ ਦੇ ਵਿੱਚ ਗੁਰੂ ਪਿਆਰਿਓ, ਜਿਹੜੀ ਗੱਲ ਗੁਰੂ ਸਾਹਿਬ ਨੇ ਕੀਤੀ ਹੈ, ਉਹਨੂੰ ਸਮਝਣ ਦੀ ਲੋੜ ਹੈ। ਇੱਥੇ ਅੱਖਰੀ ਅਰਥ ਨਹੀਂ, ਭਾਵ ਦੇ ਵਿੱਚ ਜਾਓ।
ਗੁਰੂ ਸਾਹਿਬ ਪਤਾ ਕੀ ਕਹਿ ਰਹੇ ਨੇ ਇੱਥੇ? ਕਿਸੇ ਗੁਰਸਿੱਖੜਾ ਕਿਸੇ ਪਹਿਰਾਵੇ ਦਾ ਨਾਂ ਨਹੀਂ ਹੈ, ਕਿਸੇ ਬੰਦੇ ਦਾ ਨਾਮ ਨਹੀਂ ਹੈ। ਗੁਰਸਿੱਖ ਇੱਕ ਸੋਚ ਹੈ। ਗੁਰਸਿੱਖ ਇੱਕ ਸੋਚ ਹੈ। ਗੁਰਸਿੱਖ ਸੁਰਤ ਕਰਕੇ ਬਣਿਆ ਜਾਂਦਾ ਹੈ। ਸਰੀਰਕ ਤੌਰ ਤੇ ਬਾਅਦ ਚ ਅਸੀਂ ਪੰਜ ਕਕਾਰ ਪਾ ਲੈਂਦੇ ਹਾਂ, ਉਹ ਗੱਲ ਇੱਕ ਵੱਖਰੀ ਹੈ। ਗੁਰਸਿੱਖ ਸੋਚ ਕਰਕੇ ਬਣਿਆ ਜਾਂਦਾ। ਤੇ ਬੇਨਤੀ ਕਰਾਂ, ਜੋ ਦੀਸੈ ਗੁਰਸਿੱਖੜਾ। ਇੱਥੇ ਗੁਰਸਿੱਖੜਾ ਦਾ ਮਤਲਬ ਪਤਾ ਕੀ ਹੈ? ਗੁਰਸਿੱਖੜਾ ਦਾ ਮਤਲਬ ਇੱਥੇ ਹੈ ਗੁਰੂ ਦੀ ਸਿੱਖਿਆ। ਇੱਕ ਵਾਰੀ ਬੋਲ ਕੇ ਦੱਸੋ ਜੀ, ਕੀ ਹੈ? ਗੁਰੂ ਦੀ ਸਿੱਖਿਆ। ਗੁਰੂ ਸਾਹਿਬ ਪਤਾ ਕੀ ਕਹਿ ਰਹੇ? ਕਹਿੰਦੇ ਜਿਹੜੀ ਤੈਨੂੰ ਸੁਰਤ ਕਰਕੇ ਗੁਰੂ ਦੀ ਸਿੱਖਿਆ ਤੇਰੇ ਸਾਹਮਣੇ ਨਜ਼ਰ ਆ ਰਹੀ ਹੈ। ਮੰਨ ਲਓ ਤੁਸੀਂ ਇੱਥੇ ਦਰਬਾਰ ਹਾਲ ਦੇ ਵਿੱਚ ਬੈਠੇ ਹੋਏ ਹੋ, ਸਤਿਗੁਰੂ ਜੀ ਦੀ ਕਿਰਪਾ ਦੇ ਸਦਕਾ ਮੈਂ ਤੁਹਾਡੇ ਨਾਲ ਬਾਣੀ ਦੀਆਂ ਵਿਚਾਰਾਂ ਸਾਂਝੀਆਂ ਕਰ ਰਿਹਾ, ਤੁਸੀਂ ਆਪਣੀ ਸੁਰਤ ਜੋੜ ਕੇ ਸੁਣਦੇ ਪਏ ਹੋ। ਤੁਹਾਨੂੰ ਸੁਰਤ ਕਰਕੇ ਬਾਣੀ ਦੀ ਸਿੱਖਿਆ ਨਜ਼ਰ ਆ ਰਹੀ ਹੈ? ਦੱਸੋ ਜੀ। ਜਦੋਂ ਮੈਂ ਤੁਹਾਡੇ ਨਾਲ ਗੁਰਮਤਿ ਦੀ ਸਿੱਖਿਆ ਸਾਂਝੀ ਕਰ ਰਿਹਾ ਇੱਥੇ ਬੈਠਾ ਹੋਇਆ, ਤੁਹਾਨੂੰ ਸੁਰਤ ਕਰਕੇ ਬਾਣੀ ਦੀ ਸਿੱਖਿਆ ਨਜ਼ਰ ਆ ਰਹੀ ਹੈ ਨਾ? ਤੁਸੀਂ ਸੁਰਤ ਕਰਕੇ ਭਾਵ ਉਧਰ ਨੂੰ ਵੇਖ ਰਹੇ ਹੋ, ਸੁਰਤ ਕਰਕੇ ਉਧਰ ਨੂੰ ਧਿਆਨ ਲਾ ਰਹੇ ਹੋ। ਵੈਸੇ ਬਾਣੀ ਵਿੱਚ ਜਦੋਂ ਅੱਖਾਂ ਦੀ ਵੀ ਗੱਲ ਆਏਗੀ ਨਾ, ਉੱਥੇ ਪਾਤਸ਼ਾਹ ਨੇ ਇਹੀ ਗੱਲ ਆਖੀ ਹੈ, ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ। ਲੋਇਣ ਕਹਿੰਦੇ ਅੱਖਾਂ ਨੂੰ। ਜਦੋਂ ਅੱਖਾਂ ਦੀ ਗੱਲ ਆਵੇਗੀ, ਅੱਖਾਂ ਦਾ ਮਤਲਬ ਸੁਰਤ ਕੀਤਾ ਪਾਤਸ਼ਾਹ ਨੇ ਬਾਣੀ ਦੇ ਵਿੱਚ। ਕਹਿੰਦੇ ਸੁਰਤ ਕਰਕੇ ਗੁਰੂ ਦੇ ਉਪਦੇਸ਼ ਨੂੰ ਵੇਖ। ਅੱਖਾਂ ਨਾਲ ਵੇਖਿਆ ਜਾਂਦਾ? ਸੁਰਤ ਕਰਕੇ ਗੁਰੂ ਦੇ ਉਪਦੇਸ਼ ਨੂੰ ਵੇਖ। ਤੇ ਜਿਹੜੀ ਗੁਰੂ ਦੀ ਸਿੱਖਿਆ ਤੈਨੂੰ ਤੇਰੇ ਸਾਹਮਣੇ ਨਜ਼ਰ ਆ ਰਹੀ ਹੈ ਨਾ, ਭਾਵ ਮੈਂ ਤੁਹਾਡੇ ਨਾਲ ਇੱਥੇ ਗੁਰਮਤਿ ਵਿਚਾਰ ਸਾਂਝੀ ਕਰ ਰਿਹਾ, ਤੁਸੀਂ ਸੁਰਤ ਲਾ ਕੇ ਉਸ ਸਿੱਖਿਆ ਨੂੰ ਵੇਖ ਲਿਆ, ਆਹ ਗੁਰੂ ਦੀ ਸਿੱਖਿਆ ਮੇਰੇ ਸਾਹਮਣੇ ਹੈ। ਜੋ ਦੀਸੈ ਗੁਰਸਿੱਖੜਾ, ਜਿਹੜੀ ਤੈਨੂੰ ਗੁਰੂ ਦੀ ਸਿੱਖਿਆ ਨਜ਼ਰ ਆ ਰਹੀ ਹੈ, ਤਿਸ ਨਿਵ ਨਿਵ ਲਾਗੋਂ ਪਾਏ ਜੀਓ, ਆਪਣੇ ਹੰਕਾਰ ਨੂੰ ਛੱਡ ਕੇ ਨਿਮਰਤਾ ਦੇ ਵਿੱਚ ਆ ਕੇ ਉਸ ਸਿੱਖਿਆ ਦੇ ਪੈਰੀਂ ਹੱਥ ਲਾ। ਸਿੱਖਿਆ ਦੇ ਪੈਰੀਂ ਹੱਥ ਲਾਉਣ ਦਾ ਮਤਲਬ ਉਸ ਸਿੱਖਿਆ ਨੂੰ ਐਕਸੈਪਟ ਕਰਨ ਵਾਸਤੇ ਤਿਆਰ ਹੋ ਜਾ, ਆਪਣੀ ਜ਼ਿੰਦਗੀ ਦੇ ਵਿੱਚ ਉਸ ਸਿੱਖਿਆ ਨੂੰ ਕਮਾਉਣ ਵਾਸਤੇ ਤਿਆਰ ਹੋ ਜਾ। ਗੱਲ ਇਹ ਸੀਗੀ, ਗੱਲ ਗੁਰੂ ਦੀ ਸਿੱਖਿਆ ਦੀ ਹੋ ਰਹੀ ਸੀ, ਇੱਥੇ ਪਹਿਰਾਵਿਆਂ 'ਚ ਉਲਝਾ ਕੇ ਰੱਖ ਦਿੱਤਾ, ਇੱਥੇ ਬਾਹਰਲੇ ਬੰਦਿਆਂ 'ਚ ਉਲਝਾ ਕੇ ਰੱਖ ਦਿੱਤਾ। ਸਿੱਖੀ ਜਿਹੜੀ ਹੈ ਉਹ ਗੁਰਮਤਿ ਦੀ ਵਿਚਾਰ ਤੋਂ ਸ਼ੁਰੂ ਹੁੰਦੀ ਹੈ ਤੇ ਕੇਵਲ ਤੇ ਕੇਵਲ ਗੁਰਮਤਿ ਦੀ ਵਿਚਾਰ ਹੀ ਸਿੱਖੀ ਹੈ, ਹੋਰ ਕੱਖ ਨਹੀਂ ਜੇ ਹੈਗਾ, ਹੋਰ ਕੱਖ ਨਹੀਂ। ਜਿਹੜੀ ਆ ਬੰਦਿਆਂ ਦੇ ਵੱਲੋਂ ਬਣਾਈਆਂ ਹੋਈਆਂ ਗੱਲਾਂ ਨੇ ਨਾ, ਇਹ ਸਿੱਖੀ ਨਹੀਂ ਜੋ ਸਾਨੂੰ ਸਮਝਾਈ ਜਾ ਰਹੀ ਹੈ। ਤੇ ਪਾਤਸ਼ਾਹ ਇਸੇ ਹੀ ਗੁਰਸਿੱਖਾਂ ਤੋਂ ਕੁਰਬਾਨ ਜਾਂਦੇ ਜਿਨ੍ਹਾਂ ਦੀ ਸੁਰਤ ਗੁਰਮਤਿ ਵਾਲੀ ਸੀਗੀ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਨ ਜੋ ਤੇਰਾ ਨਾਉ, ਲੈਨ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਮੈਂ ਕੁਰਬਾਨ ਜਾਨਾ, ਗੁਰੂ ਪਾਤਸ਼ਾਹ ਕਹਿੰਦੇ, ਉਹਨਾਂ ਤੋਂ ਜਿਹੜੇ ਮਾਲਕ ਜੀ ਤੇਰਾ ਨਾਮ ਲੈਂਦੇ ਨੇ।